ਸਰ, ਇਹ ਫ੍ਰੀ ਡਿਸ਼ ਵਾਲੀ ਆਫਰ ਸਿਰਫ ਮਦਰਸ ਡੇ ਵਾਲੇ ਦਿਨ ਹੀ ਮਿਲੂਗੀ।
ਹੈਲੋ ਭਾਗਵਾਨੇ।
ਹਾਂਜੀ ਸਿਰ ਤੇ ਸਾਈਂ।
ਆਪਣੀ ਮੰਮੀ ਨੂੰ ਲੈ ਕੇ ਇੱਥੇ ਆਈਏ ਇੰਡੀਅਨ ਸਵੀਟ ਮਾਸਟਰ ਵਾਲਿਆਂ ਕੋਲ ਮਦਰ ਡੇ ਵਾਲੇ ਦਿਨ।
ਕਿਉਂ?
ਇਹਨਾਂ ਕੋਲ ਆਫਰ ਚੱਲਣ ਡਈ।
ਕੀ ਆਫਰ ਚੱਲਣ ਡਈ ਆ?
ਇੱਕ ਡਿਸ਼ ਇਹਨਾਂ ਨੇ ਬਿਲਕੁਲ ਫ੍ਰੀ ਦੇਣੀ ਓ।
ਭਾਵੇਂ ਜਿਹੜੀ ਮਰਜ਼ੀ ਲੈ ਲਓ।
ਜਿਹੜੀ ਮਰਜ਼ੀ ਲੈ ਲਓ।
ਤੇ ਤੁਸੀਂ ਕੀ ਚਾਹੁੰਦੇ, ਆਪਾਂ ਮੰਮੀ ਨੂੰ ਲੈ ਕੇ ਇੱਥੇ ਆਈਏ?
ਆਹ, ਮੰਮੀ ਜੀ ਨੂੰ ਲੈ ਕੇ ਆਵਾਂਗੇ ਆਪਾਂ, ਹੈਂ।
ਆਪਾਂ ਦੋਵੇਂ ਆ ਜਾਂਗੇ, ਉਹਨਾਂ ਨੂੰ ਰਹਿਣ ਦਾਂਗੇ।
ਉਹ ਨਹੀਂ ਕੁਝ ਹੁੰਦਾ, ਲੈ ਆਵਾਂਗੇ ਵਿਚਾਰਿਆਂ ਨੂੰ।
ਨਹੀਂ, ਉਹ ਠੀਕ ਨਹੀਂ ਰਹਿੰਦੇ, ਉਹਨਾਂ ਨੂੰ ਮਨਾ ਕਰ ਦੋ, ਅਸੀਂ ਨਹੀਂ ਲੈ ਕੇ ਜਾਣਾ ਉਹਨਾਂ ਨੂੰ।
ਚੱਲ ਠੀਕ ਹੈ, ਫਿਰ ਮੈਂ ਸੱਸ ਮਾਂ ਨੂੰ ਮਨਾ ਕਰ ਦਿੰਦਾ।
ਆਹੋ, ਕਰ ਦੋ। ਹੈਂ, ਇੱਕ ਮਿੰਟ, ਇੱਕ ਮਿੰਟ, ਮੇਰੀ ਮਾਂ ਦੀ ਗੱਲ ਕਰਦੇ ਪਏ?
ਤੇਰੀ ਮਾਂ ਦੀ ਗੱਲ ਕਰਨ ਡਿਆ ਮੈਂ।
ਜੀ ਮੇਰੀ ਮਾਂ ਦੀ ਗੱਲ ਕਰਦੇ, ਫਿਰ ਉਹਨਾਂ ਨੂੰ ਲੈ ਆਵਾਂਗੇ। ਮੈਂ ਸਮਝਿਆ ਤੁਹਾਡੀ ਮਾਂ ਦੀ ਗੱਲ ਕਰਨ ਦੇ ਆਪਾਂ।
ਯਾਰ, BMW ਗੱਡੀ ਮਹਿੰਗੀ ਬੜੀ ਹੋ ਗਈ, ਨਹੀਂ ਤੇ ਮੈਂ ਲੈ ਲੈਣੀ ਸੀ।
ਯਾਰ, ਮੈਂ ਵੀ ਮਰਸੀਡੀਜ਼ ਗੱਡੀ ਲੈਣ ਦਾ ਸੋਚਣਾ, ਮਹਿੰਗੀ ਬੜੀ, ਕੀ ਕਰਾਂ?
ਅਗਲੇ ਮਹੀਨੇ ਅਸੀਂ ਜਹਾਜ਼ ਲੈ ਆਉਣਾ। ਡੈਡੀ ਮੇਰਾ ਕਹਿੰਦਾ ਲਿਆਉਣਾ ਹੀ ਲਿਆਉਣਾ, ਅੜੀ ਆ, ਰਿਸ਼ਤੇਦਾਰਾਂ ਨੂੰ ਸਾੜਦਾ।
ਅਸੀਂ ਵੀ ਹੈਲੀਕਾਪਟਰ ਲੈਣ ਦਾ ਸੋਚਣਾ, ਪਰ ਰੱਖਾਂਗੇ ਕਿੱਥੇ?
ਚੱਲ ਠੀਕ ਆ, ਮਿਲਦੇ ਕੱਲ।
ਕੋਈ ਨਾ।
ਫੁਕਰਾ, ਪੱਲੇ ਕੱਖ ਨਹੀਂ ਤੇ ਜਹਾਜ਼ ਲੈਣਾ ਇਹਨਾਂ ਨੇ। ਪਤਾ ਨਹੀਂ ਕਾਹਦਾ ਸ਼ੋਅ ਆਫ ਕਰਦੇ ਇਹਨਾਂ।
ਕਿਹੜਾ ਕੰਜਰ ਵਾ? ਫਿਰ ਕੌਣ ਆਏ?